ਲਓ ਜੀ, ਜੇਕਰ ਤੁਸੀਂ ਕਿਸੇ ਹਸਪਤਾਲ ਦੇ ਵਿੱਚ ਆਪਣੀ MRI ਕਰਵਾਉਣ ਦੇ ਲਈ ਜਾ ਰਹੇ ਹੋ ਤਾਂ ਇੱਕ ਛੋਟੀ ਜਿਹੀ ਗਲਤੀ ਤੁਹਾਡੀ ਜਾਨ ਤੇ ਬੇਹੱਦ ਭਾਰੀ ਪੈ ਸਕਦੀ ਹੈ। ਨਿਊਯਾਰਕ ਦੇ ਵਿੱਚ ਇੱਕ 61 ਸਾਲਾ ਵਿਅਕਤੀ ਦੀ MRI machine ਦੇ ਵਿੱਚ ਫਸਣ ਦੇ ਨਾਲ ਦਰਦਨਾਕ ਮੌਤ ਹੋ ਗਈ। ਇੱਕ ਛੋਟੀ ਜਿਹੀ ਗਲਤੀ ਉਸ ਵਿਅਕਤੀ ਤੇ ਭਾਰੀ ਪੈ ਗਈ। ਜਿਸ ਸਮੇਂ ਇਹ ਘਟਨਾ ਵਾਪਰੀ, ਉਸ ਸਮੇਂ ਪਹਿਲਾਂ ਤੋਂ ਹੀ MRI machine ਦੇ ਵਿੱਚ ਇੱਕ ਮਰੀਜ਼ ਦੀ ਸਕੈਨਿੰਗ ਹੋ ਰਹੀ ਸੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਪੂਰੀ ਖਬਰ ਤੇ ਕਿਵੇਂ ਵਾਪਰੀ ਇਹ ਦਰਦਨਾਕ ਘਟਨਾ। ਨਿਊਯਾਰਕ ਦੇ ਵਿੱਚ ਇੱਕ 61 ਸਾਲਾ ਵਿਅਕਤੀ MRI machine ਦੇ ਵਿੱਚ ਫਸਣ ਕਾਰਨ ਦਰਦਨਾਕ ਮੌਤ ਦਾ ਸ਼ਿਕਾਰ ਹੋ ਗਿਆ ਹੈ। ਜਾਣਕਾਰੀਆਂ ਅਨੁਸਾਰ ਉਹ ਗਲਤੀ ਦੇ ਨਾਲ MRI machine ਵਾਲੇ ਕਮਰੇ ਦੇ ਵਿੱਚ ਮੈਟਲ ਦੀ ਭਾਰੀ ਚੇਨ ਪਹਿਨ ਕੇ ਚਲਿਆ ਗਿਆ ਸੀ, ਜਿਸ ਤੋਂ ਬਾਅਦ ਮਸ਼ੀਨ ਦੇ ਮਜ਼ਬੂਤ ਚੁੰਬਕ ਨੇ ਚੈਨ ਨੂੰ ਖਿੱਚ ਲਿਆ ਅਤੇ ਉਸ ਵਿਅਕਤੀ ਦੀ ਮਸ਼ੀਨ ਦੇ ਨਾਲ ਟਕਰਾਉਣ ਤੋਂ ਬਾਅਦ ਮੌਤ ਹੋ ਗਈ। ਜਦੋਂ ਉਹ ਵਿਅਕਤੀ MRI machine ਵਾਲੇ ਕਮਰੇ ਦੇ ਵਿੱਚ ਪਹੁੰਚਿਆ ਤਾਂ ਉਸ ਸਮੇਂ ਮਸ਼ੀਨ ਦੇ ਵਿੱਚ ਮਰੀਜ਼ ਦੀ ਸਕੈਨਿੰਗ ਹੋ ਰਹੀ ਸੀ। ਉਸੇ ਦੌਰਾਨ ਇਹ ਵਿਅਕਤੀ ਕਰੀਬ 9 ਕਿਲੋ ਦੀ ਲੋਹੇ ਦੀ ਚੇਨ ਪਹਿਨ ਕੇ ਕਮਰੇ ਦੇ ਵਿੱਚ ਗਿਆ ਸੀ। MRI machine ਤੇ ਤਾਕਤਵਰ ਚੁੰਬਕ ਨੇ ਚੇਨ ਨੂੰ ਆਪਣੇ ਵੱਲ ਖਿੱਚ ਲਿਆ ਅਤੇ ਉਹ ਆਦਮੀ ਜ਼ੋਰ ਦੇ ਨਾਲ ਮਸ਼ੀਨ ਦੇ ਵਿੱਚ ਜਾ ਵੱਜਿਆ। ਡੇਲੀ ਮੇਲ ਦੀ ਰਿਪੋਰਟ ਦੇ ਅਨੁਸਾਰ ਮਰਨ ਵਾਲੇ ਵਿਅਕਤੀ ਦਾ ਨਾਮ ਕੀਥ ਮੈਕ ਐਲਿਸਟਰ ਦੱਸਿਆ ਜਾ ਰਿਹਾ ਹੈ ਅਤੇ ਕਮਰੇ ਦੇ ਵਿੱਚ ਉਸ ਦੀ ਪਤਨੀ ਦੀ MRI ਕੀਤੀ ਜਾ ਰਹੀ ਸੀ। ਉਸ ਨੇ ਟੈਕਨੀਸ਼ੀਅਨ ਨੂੰ ਕਿਹਾ ਕਿ ਉਹਨਾਂ ਦੇ ਪਤੀ ਨੂੰ ਬੁਲਾਓ ਤਾਂ ਕਿ ਉਹ MRI table ਤੋਂ ਉਤਰਨ ਦੇ ਵਿੱਚ ਉਸ ਦੀ ਮਦਦ ਕਰ ਸਕਣ। ਜਿਵੇਂ ਉਸ ਦਾ ਪਤੀ ਕਮਰੇ ਦੇ ਵਿੱਚ ਆਇਆ ਤਾਂ ਮਸ਼ੀਨ ਨੇ ਉਸ ਨੂੰ ਖਿੱਚ ਲਿਆ। ਉਸ ਦੀ ਪਤਨੀ ਨੇ ਦੱਸਿਆ ਕਿ ਉਹ ਚੀਕਣ ਲੱਗੀ ਅਤੇ ਮਸ਼ੀਨ ਬੰਦ ਕਰਨ ਦੇ ਲਈ ਕਿਹਾ, ਪਰ ਸਭ ਕੁਝ ਇੰਨੀ ਛੇਤੀ ਹੋ ਗਿਆ ਕਿ ਕਿਸੇ ਨੂੰ ਕੁਝ ਵੀ ਸਮਝ ਨਹੀਂ ਲੱਗ ਸਕਿਆ। ਕੀਥ ਦੀ ਪਤਨੀ ਨੇ ਦੱਸਿਆ ਕਿ ਉਸ ਦੇ ਪਤੀ ਨੇ ਉਸ ਨੂੰ ਹੱਥ ਹਿਲਾ ਕੇ ਅਲਵਿਦਾ ਆਖਿਆ ਅਤੇ ਫਿਰ ਉਸ ਦਾ ਸਰੀਰ ਢਿੱਲਾ ਪੈ ਗਿਆ। ਟੈਕਨੀਸ਼ੀਅਨ ਅਤੇ ਉਸ ਦੇ ਨਾਲ ਮਿਲ ਕੇ ਉਸ ਨੂੰ ਹਟਵਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਚੁੰਬਕ ਦੀ ਤਾਕਤ ਬਹੁਤ ਜ਼ਿਆਦਾ ਸੀ। MRI machine ਤੋਂ ਕੱਢਣ ਮਗਰੋਂ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਇਸ ਤੋਂ ਤੁਰੰਤ ਬਾਅਦ ਉਸ ਨੇ ਹਸਪਤਾਲ ਦੇ ਅਗਲੇ ਦਿਨ ਦੁਪਹਿਰ ਦੇ ਸਮੇਂ ਦਮ ਤੋੜ ਦਿੱਤਾ। ਮ੍ਰਿਤਕ ਦੀ ਪਤਨੀ ਨੇ ਇਲਜ਼ਾਮ ਲਗਾਇਆ ਹੈ ਕਿ ਤਕਨੀਸ਼ੀਅਨ ਨੇ ਉਹਨਾਂ ਦੇ ਪਤੀ ਨੂੰ ਕਮਰੇ ਦੇ ਵਿੱਚ ਆਉਣ ਦੀ ਇਜਾਜ਼ਤ ਕਿਵੇਂ ਦੇ ਦਿੱਤੀ, ਜਦਕਿ ਉਹਨਾਂ ਦੇ ਗਲੇ ਦੇ ਵਿੱਚ ਲੋਹੇ ਦੀ ਜੰਜੀਰ ਪਹਿਨੀ ਹੋਈ ਸਾਫ਼ ਦਿਖਾਈ ਦੇ ਰਹੀ ਸੀ। ਜਾਣਕਾਰੀਆਂ ਇਹ ਵੀ ਮਿਲੀਆਂ ਨੇ ਕਿ ਇਸ ਤੋਂ ਪਹਿਲਾਂ ਸਾਲ 2001 ਦੇ ਵਿੱਚ ਵੀ ਨਿਊਯਾਰਕ ਦੇ ਇੱਕ ਮੈਡੀਕਲ ਸੈਂਟਰ ਦੇ ਵਿੱਚ 6 ਸਾਲ ਦੇ ਬੱਚੇ ਦੀ ਜਾਨ ਚਲੀ ਗਈ ਸੀ, ਜਦੋਂ ਇੱਕ ਆਕਸੀਜਨ ਸਿਲੰਡਰ ਮਸ਼ੀਨ ਦੇ ਵਿੱਚ ਖਿੱਚਿਆ ਗਿਆ ਸੀ ਤੇ ਬਾਅਦ ਦੇ ਵਿੱਚ ਹਸਪਤਾਲ ਪ੍ਰਬੰਧਨ ਵੱਲੋਂ ਪਰਿਵਾਰ ਨੂੰ ਲਗਭਗ 24 ਕਰੋੜ ਦਾ ਮੁਆਵਜ਼ਾ ਵੀ ਮਿਲਿਆ ਸੀ। MRI machine ਦੇ ਵਿੱਚ ਬਹੁਤ ਮਜ਼ਬੂਤ ਚੁੰਬਕ ਹੁੰਦਾ ਹੈ, ਜੋ ਲੋਹੇ, ਸਟੀਲ ਅਤੇ ਹੋਰ ਐਦਾਂ ਦੀਆਂ ਵਸਤੂਆਂ ਨੂੰ ਜਿਵੇਂ ਚੈਨ, ਘੜੀ, ਬੈਲਟ, ਚਾਬੀ, ਵੀਲ ਚੇਅਰ ਜਾਂ ਫਿਰ ਆਕਸੀਜਨ ਟੈਂਕ ਨੂੰ ਆਪਣੇ ਵੱਲ ਤੇਜ਼ੀ ਨਾਲ ਖਿੱਚ ਸਕਦਾ ਹੈ। ਮਾਹਰਾਂ ਦੇ ਅਨੁਸਾਰ MRI machine ਇੰਨੀ ਤਾਕਤਵਰ ਹੁੰਦੀ ਹੈ ਕਿ ਉਹ ਵੀਲ ਚੇਅਰ ਤੱਕ ਨੂੰ ਕਮਰੇ ਦੇ ਵਿੱਚ ਘਸੀਟ ਸਕਦੀ ਹੈ।
ਮਾਹਰਾਂ ਦੇ ਮੁਤਾਬਕ MRI ਕਮਰੇ ਦੇ ਵਿੱਚ ਜਾਂਦੇ ਸਮੇਂ ਕੁਝ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ। MRI ਕਮਰੇ ਦੇ ਵਿੱਚ ਜਾਂਦੇ ਸਮੇਂ ਤੁਹਾਡੇ ਕੋਲ ਕੋਈ ਵੀ ਧਾਤੂ ਦੀ ਚੀਜ਼ ਨਹੀਂ ਹੋਣੀ ਚਾਹੀਦੀ, ਨਾ ਗਹਿਣੇ, ਨਾ ਚੇਨ, ਨਾ ਬੈਲਟ, ਨਾ ਮੋਬਾਈਲ। ਯਾਦ ਰਹੇ ਕਿ ਥੋੜ੍ਹੀ ਜਿਹੀ ਲਾਪਰਵਾਹੀ ਤੁਹਾਡੇ ਲਈ ਜਾਨਲੇਵਾ ਸਾਬਤ ਹੋ ਸਕਦੀ ਹੈ। ਹਮੇਸ਼ਾ ਡਾਕਟਰ ਅਤੇ ਟੈਕਨੀਸ਼ੀਅਨ ਦੀਆਂ ਗੱਲਾਂ ਦਾ ਧਿਆਨ ਨਾਲ ਪਾਲਣ ਵੀ ਕਰਨਾ ਚਾਹੀਦਾ ਹੈ। ਬਿਊਰੋ ਰਿਪੋਰਟ ਦੇ ਨਾਲ Hamdard TV.